ਹਾਂਜੀ, ਸਤਿ ਸ਼੍ਰੀ ਅਕਾਲ ਜੀ, ਅਸਲਾਮ ਵਾਲੇਕੁਮ, ਜੈ ਸ਼੍ਰੀ ਕ੍ਰਿਸ਼ਨਾ, ਰਾਧੇ ਰਾਧੇ, ਜੈ ਸ਼੍ਰੀ ਰਾਮ, ਬੰਮ ਬੰਮ ਬੋਲੇ। ਸੋ ਬੜਾ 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 ਇੱਕ ਮੁੱਦਾ ਭਖਿਆ ਹੋਇਆ ਟਿਕਟੌਕ ਤੇ, ਸੁਗੰਧਾ ਸ਼ਰਮਾ ਤੇ ਪਿੰਕੀ ਧਾਰੀਵਾਲ। ਸੋ ਇੱਕ ਬੜੀ ਲੈਟਰ ਵਾਇਰਲ ਹੋ ਗਈ ਹੈ ਕਿ ਸੁਗੰਧਾ ਸ਼ਰਮਾ ਨੇ ਜਿਹੜੀ ਉਹ ਘੁੰਮਣ ਘਮਾਉਣ ਨੂੰ ਤਾਂ ਥਾਰ ਰੱਖੀ ਹੈ, ਬੁਲਟ ਰੱਖਿਆ ਪਿੰਕੀ ਧਾਰੀਵਾਲ ਵਾਲਾ ਪਟਾਕੇ ਪਾਉਣ ਨੂੰ। ਸੋ ਸੀਐਮ ਨੂੰ ਵੀ, ਸਾਡੇ ਪੰਜਾਬ ਦੇ ਸੀਐਮ ਨੂੰ ਵੀ ਲੈਟਰ ਲਿਖੀ ਹੈ, ਮੈਂ ਇੰਡੀਅਨ ਸਿਟੀਜ਼ਨ ਆ, ਮੈਨੂੰ ਮੇਰੀ ਰਕਸ਼ਾ ਕੀਤੀ ਜਾਵੇ, ਮੇਰਾ ਫਲਾਨਾ ਢਿੰਗੜਾ। ਹੁਣ ਉਹ ਲੈਟਰ ਨੂੰ ਜੇ ਤੁਸੀਂ ਪੜ੍ਹੋਗੇ, ਮੈਂ ਪੂਰੀ ਲੈਟਰ ਪੜ੍ਹ ਲਈ, ਤਾਂ ਘੁੰਮਣ ਘੇਰੀ 'ਚ ਪੈ ਜਾਂਦਾ ਬੰਦਾ ਪੜ੍ਹ ਕੇ ਕਿ ਹੈ ਕੀ ਮੁੱਦਾ, ਗੱਲ ਹੈ ਕੀ, ਗੱਲ ਕੀ ਹੈ। ਸੋ ਗੱਲ ਇਸ ਤਰ੍ਹਾਂ ਹੋਈ ਹੈ ਕਿ who is a Pinky Dhariwal? ਲੋਕ ਨਹੀਂ ਜਾਣਦੇ। ਪਿੰਕੀ ਧਾਰੀਵਾਲ ਪ੍ਰੋਡਿਊਸਰ ਹੈ। ਉਹ ਨਵੀਆਂ ਨਵੀਆਂ ਕੁੜੀਆਂ ਨੂੰ ਲਾਂਚ ਕਰਦਾ ਹੈ, ਕੁੜੀਆਂ ਦੀ ਲਾਈਫ ਬਣਾ ਦਿੰਦਾ ਬੰਦਾ, ਪਰ ਬਿਨਾ ਕੰਪਰੋਮਾਈਜ਼ ਕੀਤੇ ਨਹੀਂ, ਠੀਕ ਹੈ? ਕੰਪਰੋਮਾਈਜ਼, ਉਹ ਬੰਦਾ ਸਾਫ਼ ਕਹਿੰਦਾ, ਕੰਪਰੋਮਾਈਜ਼ ਕਰਨਾ ਪੈਣਾ ਮੇਰੇ ਨਾਲ, ਪਰ ਮੈਂ ਤੁਹਾਨੂੰ ਸਟਾਰ ਬਣਾ ਦੂੰਗਾ। ਜੋ ਅਸੀਂ ਇੰਡਸਟਰੀ ਚੋਂ ਇਹ ਚੀਜ਼ਾਂ ਸੁਣੀਆਂ। ਹੁਣ ਇਹ ਲੇਡੀ ਸੁਗੰਧਾ ਸ਼ਰਮਾ ਬਾਉਂਡ ਸੀ ਉਹਦੇ ਨਾਲ, we don't know ਦਸ ਸਾਲ ਵਾਸਤੇ, ਪੰਦਰਾਂ ਸਾਲ ਵਾਸਤੇ। ਉਹਨੇ ਮੋਹਾਲੀ 'ਚ ਇਹਨੂੰ ਕੋਠੀ ਬਣਾ ਕੇ ਦਿੱਤੀ। ਇਹਦੇ ਜਿਹੜੇ ਜਿਹੜਾ ਸ਼ੋਅ ਆਫ ਕਰਦੀ ਹੁੰਦੀ ਸੀ ਟਿਕਟੌਕ ਤੇ ਵੀ ਮੈਂ ਪਤਾ ਨਹੀਂ ਐਲਵੀ ਦੇ ਪਰਸ ਮੈਂ ਹੀ ਰੱਖ ਸਕਦੀ ਹਾਂ, ਹੋਰ ਕੋਈ ਸਿੰਗਰ ਨਹੀਂ ਰੱਖ ਸਕਦੀ, ਮਹਿੰਗੇ ਤੋਂ ਮਹਿੰਗਾ ਕੱਪੜਾ, ਬ੍ਰਾਂਡ ਦਾ ਜੁੱਤਾ ਮੈਂ ਹੀ ਪਾ ਸਕਦੀ ਹਾਂ, ਹੋਰ ਕੋਈ ਸਿੰਗਰ ਨਹੀਂ ਪਾ ਸਕਦੀ। ਇਹਨੇ ਬਹੁਤ ਸ਼ੋਅ ਆਫ ਕੀਤਾ ਲੇਡੀ ਨੇ, ਬਹੁਤ ਆਪਣੇ ਆਪ ਨੂੰ ਦਿਖਾਣਾ ਵੀ ਮਾਸੂਮ ਹੀ ਬੜੀ ਹੈ, ਮੈਨੂੰ ਤਾਂ ਦੁਨੀਆਦਾਰੀ ਨਹੀਂ ਪਤਾ। ਹੁਣ ਉਹਨੇ ਕਿਹਾ ਕਿ ਮੇਰੇ ਪਿਓ ਮਰੇ ਨੂੰ ਪਤਾ ਨਹੀਂ ਇੰਨਾ ਚਿਰ ਹੋ ਗਿਆ, ਮੈਂ ਇੰਨਾ ਕੁਝ ਘਰ ਚਲਾ ਰਹੀ ਹਾਂ, ਮੈਂ ਔਖੀ ਹਾਂ, ਮੈਂ ਇਹ ਉਹ। ਬਈ ਸਾਡੇ ਵੀ ਡੈਡ ਮਰੇ ਨੂੰ ਸੋਲਾਂ ਸਾਲ ਹੋ ਗਏ ਆ। ਕੱਲੇ ਵੀ ਬਸ ਤੇਰਾ ਪਿਓ ਨਹੀਂ ਮਰਿਆ, ਇੱਥੇ ਸਾਰਿਆਂ ਦੇ ਹੀ ਮਰਦੇ ਮਾਂ ਪਿਓ। ਤਾਂ ਬੰਦੇ ਨੂੰ ਆਪਣੀ ਜ਼ਿੰਦਗੀ ਜੀਣੀ ਪੈਂਦੀ ਹੈ, ਚਾਹੇ ਉਹ ਕੁੜੀ ਹੈ ਤੇ ਚਾਹੇ ਉਹ ਮੁੰਡਾ ਹੈ। ਸੋ ਹੁਣ ਕਹਿੰਦੀ ਹੈ ਜੀ ਜਾਲੀ ਪੇਪਰ, ਪਤਾ ਨਹੀਂ ਕੋਠੀ ਦਾ ਰੋਲਾ ਪਿਆ ਕਿ ਉਹਦੀ ਹੈ, ਮੇਰੀ ਨਹੀਂ। ਹੁਣ ਉਹਨੇ ਲੈਟਰ 'ਚ ਲਿਖਿਆ ਕਿ ਮੇਰੇ ਕੋਲ ਤਾਂ ਘਰ ਵੀ ਨਹੀਂ ਰਹਿਣ ਨੂੰ। ਇਹਨੂੰ ਪੁੱਛਣ ਵਾਲਾ ਹੋਵੇ, ਇੰਨੀ ਕੁ ਸਿੱਧੀ ਅੰਡਰ ਏਜ ਲੇਡੀ ਤਾਂ ਤੂੰ ਹੈ ਨਹੀਂ, ਠੀਕ ਆ, ਤੂੰ ਇੰਨੀ ਸ਼ਰੀਫ ਲੇਡੀ ਵੀ ਹੈ ਨਹੀਂ। ਜਦੋਂ ਮੈਨੂੰ ਸਮਝ ਨਹੀਂ ਆਉਂਦਾ ਵੀ ਜਦੋਂ ਇਹ ਕੁੜੀਆਂ ਖੁਦ ਨੀ ਵਸਤਰ ਹੋ ਕੇ ਡਾਇਰੈਕਟਰ ਪ੍ਰੋਡਿਊਸਰਾਂ ਨਾਲ ਖੁਦ ਕੰਪਰੋਮਾਈਜ਼ ਕਰਦੀਆਂ, ਫਿਰ ਇਹ ਬਾਅਦ 'ਚ ਕਿਵੇਂ ਕਹਿ ਦਿੰਦੀਆਂ ਕਿ ਫਲਾਣੇ ਨੇ ਮੇਰਾ ਰੇਪ ਕਰਤਾ, ਫਲਾਣੇ ਨੇ ਮੇਰਾ ਬਲਾਤਕਾਰ ਕਰਤਾ। ਸੋ ਇੰਡਸਟਰੀ ਬਾਰੇ ਤਾਂ ਸਾਰਿਆਂ ਨੂੰ ਹੀ ਪਤਾ, ਚਾਹੇ ਬਾਲੀਵੁੱਡ ਲਾ ਲਓ, ਚਾਹੇ ਤੁਸੀਂ ਬਾਲੀਵੁੱਡ ਲਾ ਲਓ, ਚਾਹੇ ਪੰਜਾਬੀ ਮਿਊਜ਼ਿਕ ਇੰਡਸਟਰੀ ਆ, ਚਾਹੇ ਬੰਬੇ ਦੀ, ਇਹਦੇ ਵਿੱਚ ਇੰਡਸਟਰੀ 'ਚ ਕੁੜੀਆਂ ਕੰਪਰੋਮਾਈਜ਼ ਕਰਕੇ ਹੀ ਅੱਗੇ ਆਉਂਦੀਆਂ। ਜੇ ਤੁਸੀਂ ਇੱਕ ਬਿਹਤਰੀਨ ਕਲਾਕਾਰ, ਐਕਟਰ ਜਾਂ ਸਿੰਗਰ ਬਣਨਾ, ਜਾਂ ਤਾਂ ਤੁਹਾਡੇ ਜੇਬ ਵਿੱਚ ਨੋਟ ਬਹੁਤ ਜ਼ਿਆਦਾ ਹੈ ਤਾਂ ਤੁਸੀਂ ਆਪਣੇ ਆਪ ਨੂੰ ਪ੍ਰਮੋਟ ਕਰ ਲਓਗੇ, ਹਾਈਲਾਈਟ ਕਰ ਲਓਗੇ, ਪਰ ਜੇ ਤੁਹਾਡੇ ਕੋਲ ਨੋਟ ਨਹੀਂ ਹੈ, ਸਪੈਸ਼ਲ ਫਾਰ ਗਰਲਸ, ਫਿਰ ਉਹ ਪ੍ਰੋਡਿਊਸਰ, ਡਾਇਰੈਕਟਰ, ਸਿੰਗਰ ਉਹਨਾਂ ਨੂੰ ਕੰਪਰੋਮਾਈਜ਼ ਕਰਨੇ ਪੈਂਦੇ ਆ। ਸੋ ਹੁਣ ਇਹ ਬੀਬਾ ਜੀ ਕਹਿੰਦੀ ਸੀ ਮੈਂ ਸਟੇਜ ਸ਼ੋਅ ਇਕੱਲੇ ਲਾਉਣ ਲੱਗ ਗਈ ਹਾਂ, ਵੀ ਮੈਂ ਇਕੱਲੇ ਲਾਉਣੇ ਆ ਸਟੇਜ ਸ਼ੋਅ, ਮੈਨੂੰ ਇਹਦੇ ਪ੍ਰੋਡਿਊਸਰ ਦੀ ਲੋੜ ਨਹੀਂ, ਇਹਨੂੰ ਮੈਂ ਕਮਿਸ਼ਨ ਕਿਉਂ ਦੇਵਾਂ। ਬਈ ਇੰਨੇ ਸਾਲਾਂ ਤੋਂ ਕਦੋਂ ਆਇਆ ਸੀ ਗਾਣਾ ਬੁਲਟ ਪਟਾਕੇ ਮਾਰਦਾ, ਕਦੋਂ ਦਾ ਆਇਆ? ਤੁਸੀਂ ਉਹ ਉਹ ਟਾਈਮ ਨੋਟ ਕਰ ਲਓ ਤੇ ਹੁਣ ਦਾ ਕਰ ਲਓ। ਇੰਨਾ ਚਿਰ ਤੁਸੀਂ ਬੀਬਾ ਜੀ ਸੁੱਤੇ ਹੋਏ ਸੀ?
ਜੇ ਕਹਿੰਦੇ ਮੋਹਾਲੀ ਲਈ ਕੋਠੀ ਵੀ ਮੇਰੀ ਨੇ, ਉਹ ਤਾਂ ਟਿਕਟੌਕ ਤੇ ਬੜਾ ਰੋਲਾ ਪਾਇਆ ਸੀ, ਮੇਰੀ ਕੋਠੀ ਤਿਆਰ ਹੋ ਰਹੀ ਹੈ ਮੋਹਾਲੀ ਵਿੱਚ, ਦੇਖੋ ਮੈਂ ਆਹ ਇੰਟੀਰੀਅਰ ਡਿਜ਼ਾਈਨ ਕਰ ਰਹੀ। ਉਦੋਂ ਨਹੀਂ ਪਤਾ ਸੀ ਵੀ ਕੋਠੀ ਤੁਹਾਡੀ ਨਹੀਂ ਹੈ। ਹੁਣ ਪਿੰਕੀ ਧਾਰੀਵਾਲ ਨੂੰ ਜੇ ਅਰੈਸਟ ਪੈ ਗਈ, ਆਏ ਹੋ ਗਿਆ, ਉਹ ਹੋ ਗਿਆ, ਫਲਾਨਾ ਹੋ ਗਿਆ। ਦੇਖੋ, ਮੈਂ ਉਹ ਲੇਡੀ ਨਹੀਂ ਕਿ ਮੈਂ ਇੱਕ ਬੰਦੇ ਨੂੰ ਕਹਾਂ ਵੀ ਇੱਕੋ ਹੀ ਬੰਦਾ ਗਲਤ ਹੈ ਤੇ ਦੂਜਾ ਸਹੀ ਹੈ। ਤਾੜੀ ਹਮੇਸ਼ਾ ਦੋਨੋਂ ਹੱਥ ਨਾਲ ਵੱਜਦੀ ਹੈ। ਸੋ ਔਰਤ ਬੜਾ ਸੌਖਾ ਰਿਲੇਸ਼ਨ ਬਣਾ ਕੇ ਮਰਦ ਨਾਲ ਬਾਅਦ 'ਚ ਉੱਤੇ ਬਲੇਮ ਕਰਨਾ ਕਿ ਇਹਨੇ ਮੇਰੇ ਨਾਲ ਐਂ ਕਰ ਲਿਆ, ਇਹਨੇ ਨੇ ਕੋਠੀ ਦੇ ਪੇਪਰ ਵੀ ਜਿਹਦੇ ਨਾਮ ਹੀ ਸੀ ਜੀ, ਮੇਰੇ ਸਾਰਾ ਪੈਸਾ ਖਾ ਗਿਆ। ਜਿਹੜੇ ਇੰਨੇ ਬ੍ਰਾਂਡ ਦੇ ਇਹਦੇ ਖਰਚੇ ਸੀ, ਬ੍ਰਾਂਡ ਦੇ ਕੱਪੜੇ ਸੀ, ਇੰਨਾ ਉਹ ਤੁਸੀਂ ਇਹਨੂੰ ਦੇਖੋ ਹਰ ਇੱਕ ਵੀਡੀਓ 'ਚ ਕਿੰਨਾ ਮਹਿੰਗਾ ਦਾ ਡਰੈਸ ਅਪ, ਉਹ ਸਾਰਾ ਪਿੰਕੀ ਧਾਰੀਵਾਲ ਪੇ ਕਰਦਾ ਰਿਹਾ। ਚਲੋ ਹੁਣ ਆਪਾਂ ਨੂੰ ਨਹੀਂ ਪਤਾ ਵੀ ਇਹਨਾਂ ਦੇ ਆਪਸ 'ਚ ਕੀ ਸੰਬੰਧ ਸੀ ਲੰਬੇ ਟਾਈਮ ਤੋਂ। ਸੋ ਗਾਂਹ ਇਹ ਸਿੰਗਰਸ ਫੋਰਨ 'ਚ ਵੀ ਜਾਂਦੀਆਂ, ਉੱਥੇ ਵੀ ਪ੍ਰਮੋਟਰ ਨਾਲ ਜਿਹੜੇ ਕੰਪਨੀ ਵਾਲੇ ਹੁੰਦੇ ਉਹਨਾਂ ਨੂੰ ਕਹਿੰਦੇ ਫਲਾਨਾ ਪ੍ਰਮੋਟਰ ਸ਼ੋਅ ਤਾਂ ਦੇਗਾ, ਇਹਦੇ ਨਾਲ ਕੰਪਰੋਮਾਈਜ਼ ਕਰੋ। ਇਹ ਤਾਂ ਖੁੱਲ੍ਹੇਆਮ ਚੱਲਦਾ ਗੰਦ। ਸੋ ਮੈਂ ਇਸ ਚੀਜ਼ ਨੂੰ ਇਹ ਸਮਝਦੀ ਹਾਂ ਵੀ ਜਾਂ ਤਾਂ ਤੁਸੀਂ ਦੇਹ ਵਪਾਰ ਦਾ ਧੰਦਾ ਕਰ ਲਓ, ਜਿਹੜੀਆਂ ਦੇਹ ਵਪਾਰ ਦਾ ਧੰਦਾ ਕਰਦੀਆਂ, ਉਹ ਆਪਣਾ ਜਿਸਮ ਵੇਚ ਕੇ ਖਾਂਦੀਆਂ। ਸੋ ਜਿਹੜੀ ਕੁੜੀ ਦੇ ਅੰਦਰ ਟੈਲੈਂਟ ਹੈ ਗਾਣ ਦਾ ਜਾਂ ਤੁਹਾਡੀ ਵੌਇਸ ਬਹੁਤ ਅੱਛੀ ਹੈ ਐਂਡ you know that ਕਿ ਤੁਹਾਡੇ ਕੋਲ ਟੈਲੈਂਟ ਹੈ, ਫਿਰ ਤੁਸੀਂ ਜਿਸਮ ਦਾ ਵਪਾਰ ਕਿਉਂ ਕਰਦੀਆਂ ਹੋ? ਫਿਰ ਤੁਸੀਂ ਕਿਉਂ ਜਿਸਮਾਂ ਦੀ ਨਿਲਾਮੀ ਕਰਕੇ ਡਾਇਰੈਕਟਰ ਪ੍ਰੋਡਿਊਸਰ ਨਾਲ ਆਪਣੀ ਸੈਟਿੰਗਸ ਕਰਕੇ ਫਿਰ ਤੁਸੀਂ ਸਿੰਗਰ ਬਣਦੀਆਂ ਹੋ ਜਾਂ ਐਕਟਰ ਬਣਦੀਆਂ ਹੋ ਜਾਂ ਮਾਡਲਸ ਬਣਦੀਆਂ ਹੋ? ਕਿਉਂਕਿ ਤੁਹਾਨੂੰ ਪਤਾ ਹੁੰਦਾ ਤੁਹਾਡੇ 'ਚ ਕੁਆਲਿਟੀ ਨਹੀਂ ਹੈ ਤਾਂ ਤੁਸੀਂ ਗੰਦੇ ਕੰਮ ਕਰਕੇ ਉੱਪਰ ਆਓਗੇ। ਬਹੁਤ ਬਾਲੀਵੁੱਡ ਦੀਆਂ ਹੀਰੋਇਨਸ ਹੈ ਜਿਨ੍ਹਾਂ ਨੇ ਬਹੁਤ ਪ੍ਰੋਡਿਊਸਰ ਡਾਇਰੈਕਟਰ ਨਾਲ ਕੰਪਰੋਮਾਈਜ਼ ਕਰਕੇ ਅੱਜ ਵੱਡੇ ਵੱਡੇ ਸਟਾਰ ਬਣ ਕੇ ਬੈਠੀਆਂ ਹੋਈਆਂ। ਤਾਂ ਮੇਰੇ ਹਿਸਾਬ ਨਾਲ ਇਹੋ ਜਿਹੀ ਦੌਲਤ, ਇਹੋ ਜਿਹੀ ਸ਼ੋਹਰਤ ਆ ਥੂ ਆ ਇਹੋ ਜਿਹੀ ਦੌਲਤ ਤੇ ਸ਼ੋਹਰਤ ਨੂੰ ਜਿੱਥੇ ਤੁਸੀਂ ਆਪਣੀ ਇੱਜ਼ਤ ਦੀ ਨਿਲਾਮੀ ਕਰ ਰਹੇ ਹੋ। ਸੋ ਪਿੰਕੀ ਧਾਰੀਵਾਲ ਨੇ ਕਾਫੀ ਲੰਬੇ ਸਮੇਂ ਤੱਕ ਇਸ ਲੇਡੀ ਨੂੰ ਪ੍ਰਮੋਟ ਕੀਤਾ, ਬਹੁਤ ਇਹ ਤੇ ਪੈਸਾ ਲਾਇਆ। ਹੁਣ ਜਦੋਂ ਇਹ ਕੰਟਰੈਕਟ ਤੋਂ ਬਾਹਰ ਹੋ ਗਈ ਵੀ ਮੈਂ ਡਾਇਰੈਕਟ ਸ਼ੋਅ ਲਾਵਾਂ, ਡਾਇਰੈਕਟ ਪੈਸਾ ਕਮਾਵਾਂ, this and that, ਤੇ ਉਹਦੇ ਉੱਪਰ ਬਲੇਮ ਲੱਗ ਗਏ। ਤਾਂ ਮੈਂ ਤਾਂ ਦੇਖੋ ਜੀ, ਪੰਜਾਬ ਦੀ ਸਰਕਾਰ ਨੂੰ ਮੇਰੀ ਇਹ ਇੱਕੋ ਹੀ ਅਪੀਲ ਹੈ ਵੀ ਇਕੱਲੇ ਉਸ ਮਰਦ ਵਿੱਚ ਨੁਕਸ ਨਾ ਕੱਢੋ, ਇਹ ਬੀਬੀ ਜੀ ਵੀ ਘੱਟ ਨਹੀਂ ਹੈ। ਫੇਰ ਜੀ ਇਹ ਪਿੰਕੀ ਧਾਰੀਵਾਲ ਦੇ ਪਤਾ ਨਹੀਂ ਕੋਈ ਭੈਣ ਦਾ ਮੁੰਡਾ, ਜਿੰਨਾ ਕੁ ਮੈਨੂੰ ਅੱਜ ਜੋ ਮੈਂ ਆਪਣੀ ਖਬਰ ਸਾਰੀ ਇਕੱਠੀ ਕੀਤੀ ਹੈ ਕਿ ਉਹਨੂੰ ਰੱਖੜੀ ਰੁੱਖੜੀ ਬੰਨ੍ਹਦੀ ਸੀ, ਉਹ ਕਹਿੰਦਾ ਸੀ ਕਿ ਮੇਰੇ ਭੈਣ ਦੇ ਮੁੰਡੇ ਨਾਲ ਵਿਆਹ ਕਰ ਲੈ। ਉਹ ਕਹਿੰਦੀ ਮੈਂ ਵਿਆਹ ਕਿਵੇਂ ਕਰ ਲਾਂ, ਮੈਂ ਤਾਂ ਰੱਖੜੀ ਬੰਨ੍ਹਦੀ ਰਹੀ ਹਾਂ। ਜੋ ਕਹਾਣੀ ਅੱਜ ਵਿੱਚੋਂ ਇਹ ਪਤਾ ਚੱਲੀ ਹੈ ਵੀ ਦੇਖੋ, ਇਹ ਨਾ ਸੋਚੋ ਵੀ ਜੇ ਪਤਾ ਨਹੀਂ ਫਲਾਨੇ ਬੰਦੇ ਨਾਲ ਹੋਣੀ ਹੈ ਤਾਂ ਆਪਣੀ ਭੈਣ ਦੇ ਮੁੰਡੇ ਨਾਲ ਕਿਉਂ ਵਿਆਹ ਕਰਾਊਗਾ। ਇਹ ਇੰਡਸਟਰੀ ਆ ਗਰਕੀ ਹੋਈ ਆ, ਇਹ ਗੱਲ ਯਾਦ ਰੱਖਿਓ। ਇੱਥੇ ਉਹੀ ਇੰਡਸਟਰੀ ਦੇ ਵਿੱਚ ਉਹੀ ਬੰਦਾ ਨੇਮ ਤੇ ਫੇਮ ਕਮਾਏਗਾ ਜੋ ਆਪਣੇ ਆਪ ਨੂੰ ਪੂਰਾ ਕਿਚੜ ਦੇ ਵਿੱਚ ਧਸੇਗਾ। ਤੁਹਾਨੂੰ ਮੈਂ ਪਹਿਲੇ ਵੀ ਆਖਿਆ, ਜੇ ਜੇਬ 'ਚ ਨੋਟ ਹੈ ਤਾਂ ਤੁਸੀਂ ਸਟਾਰ ਹੋ।
ਤੇ ਜੋ ਨੋਟ ਨਹੀਂ ਹੈ, ਸਟਰਗਲਰ ਹੋ, ਫਿਰ ਸ਼ੋਸ਼ਣ ਹੋਏਗਾ ਤੁਹਾਡਾ। ਸੋ ਕੁੜੀਆਂ ਖੁਦ ਆਪਣਾ ਸ਼ੋਸ਼ਣ ਕਰਾਉਂਦੀਆਂ ਡਾਇਰੈਕਟਰਾਂ ਕੋਲੋਂ, ਪ੍ਰੋਡਿਊਸਰਾਂ ਕੋਲੋਂ, ਸਿੰਗਰਾਂ ਕੋਲੋਂ, ਜਿਹੜੇ ਫਿਲਮ ਬਣਾਉਂਦੇ ਉਹਨਾਂ ਕੋਲੋਂ, ਖੁਦ ਖੁਦ ਆਪਣੀ ਮਰਜ਼ੀ ਨਾਲ। ਕੋਈ ਡਾਇਰੈਕਟਰ ਪ੍ਰੋਡਿਊਸਰ ਰੇਪ ਨਹੀਂ ਕਰਦਾ ਕਿਸੇ ਕੁੜੀ ਦਾ, ਕੋਈ ਡਾਇਰੈਕਟਰ ਪ੍ਰੋਡਿਊਸਰ ਧੱਕਾ ਜ਼ਬਰਦਸਤੀ ਨਹੀਂ ਕਰਦਾ। ਕੁੜੀਆਂ ਆਪਣੀ ਮਰਜ਼ੀ ਨਾਲ ਕਰਦੀਆਂ। ਕਿਉਂ? ਫੇਮ, ਨੇਮ, ਪੈਸਾ। ਆਏ ਹਾਏ ਹਾਏ ਹਾਏ, ਇੰਨਾ ਗੰਦਾ ਆਪਣਾ ਕਰੈਕਟਰ ਨੂੰ ਇੰਨਾ ਥੱਲੇ ਸੁੱਟ ਕੇ ਤੁਸੀਂ ਕਿਹੜੇ ਫੇਮ ਨੇਮ ਚ ਤੁਰੀਆਂ ਫਿਰਦੀਆਂ ਹੋ? ਸੋ ਸੁਗੰਧਾ ਸ਼ਰਮਾ ਨੇ ਪੂਰੀ ਗੱਲ ਨਹੀਂ ਦੱਸੀ ਕਿਉਂਕਿ ਕੁਝ ਇਨਸਲਟ ਆ ਉਹਦੀ। ਸੋ ਤਾੜੀ ਦੋਨੋਂ ਹੱਥ ਵੱਜੀ ਆ। ਤੁਸੀਂ ਇਕੱਲਾ ਪਿੰਕੀ ਧਾਰੀਵਾਲ ਨੂੰ ਬਲੇਮ ਨਾ ਕਰੋ। ਇਹ ਜਿਹੜੀ ਇਹ ਸੁਗੰਧਾ ਸ਼ਰਮਾ ਨਾਮ ਦੀ ਜਨਾਨੀ ਹੈ ਨਾ, ਇਹ ਉਹ ਸ਼ੈ ਹੈ ਜਿਹਨੂੰ ਤੁਸੀਂ ਹਲੇ ਚੰਗੀ ਤਰ੍ਹਾਂ ਜਾਣਿਆ ਨਹੀਂ। ਅੱਜ ਇਹ ਇਨੋਸੈਂਟ ਵਿਚਾਰੀ, ਇੱਕ ਜਿਹੜੀ ਔਰਤ ਦੀ ਪਾਵਰ ਨਹੀਂ ਹੁੰਦੀ, ਮੈਂ ਔਰਤ ਅਬਲਾ ਨਾਰੀ ਮੈਂ ਵਿਚਾਰੀ, ਉਹ ਅਬਲਾ ਨਾਰੀ ਬਣ ਕੇ ਅੱਜ ਇਹ ਕਹਿ ਰਹੀ ਕਿ ਮੈਂ ਆਮ ਅ ਟੋਟਲੀ ਇਨੋਸੈਂਟ, ਮੈਨੂੰ ਤਾਂ ਜੀ ਪਤਾ ਹੀ ਨਹੀਂ ਕੁਛ ਜੀ, ਮੇਰੇ ਨਾਮ ਤੇ ਕਿੱਥੇ ਦਸਤਾਵੇਜ਼ ਜਾਲੀ ਕਰਕੇ ਕੋਈ ਪੇਪਰ ਵਰਕ ਕਰ ਰਿਹਾ ਹੋ, ਜਾਂ ਮੇਰੀ ਕੋਠੀ ਮੈਨੂੰ ਪਤਾ ਹੀ ਨਹੀਂ ਸੀ ਮੋਹਾਲੀ ਵਾਲੀ ਕੋਠੀ ਮੇਰੀ ਨਹੀਂ, ਉਹ ਤਾਂ ਉਹਦੇ ਨਾਮ ਸੀ। ਐਦਾਂ ਕਦੀ ਹੋ ਸਕਦਾ? ਜਿੰਨੀ ਉਹ ਸ਼ਾਤਰ ਲੇਡੀ, ਐਦਾਂ ਹੋ ਸਕਦਾ ਕਦੀ? ਘਾਟ ਘਾਟ ਦਾ ਉਹਨੇ ਪਾਣੀ ਪੀਤਾ। ਸੋ that's really bad ਕਿ ਜਦੋਂ ਇੱਕ ਕੰਪਨੀ ਵਾਲੇ ਪ੍ਰੋਡਿਊਸਰ ਨਾਲ ਇੱਕ ਸਿੰਗਰ ਦਾ ਕੋਈ ਕੰਟਰੈਕਟ ਟੁੱਟਦਾ, ਸਮਾਜ 'ਚ ਦੁਨੀਆ 'ਚ ਜਲੂਸ ਕੱਢਣ ਤੋਂ ਬੈਸਟ ਆ ਤੁਸੀਂ ਬੈਠੋ ਆਪਸ 'ਚ, ਬੈਠ ਆਪ ਬੈਠ ਕੇ ਆਪਣੀ ਡੀਲ ਕਰੋ, ਕਹੋ ਵੀ ਠੀਕ ਹੈ ਬਾਈ, ਤੇਰੀ ਮੇਰੀ ਨਹੀਂ ਬਣਦੀ, ਜਾਂ ਆਹ ਪ੍ਰੋਬਲਮਸ ਹੈ, ਜਾਂ ਮੈਂ ਇੰਨੇ ਲੱਖ ਲਵਾਂਗੀ, ਜਾਂ ਮੇਰੇ ਹਰ ਸ਼ੋਅ ਦੇ ਵਿੱਚ ਇੰਨਾ ਮੇਰਾ ਕਮਿਸ਼ਨ ਹੋਣਾ ਚਾਹੀਦਾ। ਜੇ ਉਹ ਤੁਹਾਡਾ ਪ੍ਰੋਡਿਊਸਰ ਨਹੀਂ ਅਲਾਉ ਕਰਦਾ ਤਾਂ ਕੋਰਟ ਦੇ ਜ਼ਰੀਏ ਜਾਓ। ਸੋਸ਼ਲ ਮੀਡੀਆ ਤੇ ਇੱਕ ਦੂਜੇ ਤੇ ਮਿੱਟੀ ਪਾ ਕੇ, ਗੰਦ ਪਾ ਕੇ, ਜਿਹੜੀ ਦੁਨੀਆ, ਇਹ ਦੁਨੀਆ ਪਬਲਿਕ ਬੱਚਾ ਨਹੀਂ ਹੈ, ਪਬਲਿਕ ਸਭ ਚੋਂ ਕੁਝ ਜਾਣਦੀ ਹੈ। ਪਬਲਿਕ ਨੂੰ ਪਤਾ ਹੈ ਕਿ ਕੁੜੀਆਂ ਕਿਵੇਂ ਇੰਡਸਟਰੀ 'ਚ ਆ ਕੇ ਸਟਾਰ, ਮਾਡਲ, ਸਿੰਗਰ ਬਣਦੀਆਂ। They knows that, okay? So ਜਲੂਸ ਆਪਣਾ ਵੀ ਕੱਢਣਾ, ਉਹ ਪ੍ਰੋਡਿਊਸਰ ਦਾ ਵੀ ਫੇਰ ਕਹਿ ਦੇਣਾ ਉਹੀ ਅਬਲਾ ਨਾਰੀ ਵਾਲੀ ਕਹਾਣੀ ਜੀ, ਮੇਰੇ ਨਾਲ ਆਏਂ ਹੋ ਗਿਆ, ਧੱਕਾ ਹੋ ਗਿਆ। ਕਮਾਲ ਦੀ ਗੱਲ ਆ। ਅੱਗੇ ਤਾਂ ਕੋਈ ਪਿੰਕੀ ਧਾਰੀਵਾਲ ਦੇ ਖਿਲਾਫ ਮੈਂ ਕੋਈ ਐਸੀ ਐਫ ਆਈ ਆਰ ਨਹੀਂ ਦੇਖੀ ਵੀ ਕਿਸੇ ਕੁੜੀ ਨਾਲ ਧੱਕਾ ਕਰ ਗਿਆ। ਤੁਸੀਂ ਧੱਕਾ ਕਰਾਨੀ ਹੋ ਆਪ, ਤੁਹਾਨੂੰ ਆਪ ਨੂੰ ਚਸਕੇ ਹੁੰਦੇ ਆ ਪੈਸਿਆਂ ਦੇ, ਵੰਨ ਸੁਵੰਨੇ ਮਹਿੰਗੇ ਕੱਪੜਿਆਂ ਦੇ, ਲੋਕਾਂ ਨੂੰ ਸ਼ੋਅ ਆਫ ਕਰਨਾ ਹੈ, ਗੱਡੀ ਦਿਖਾਉਣੀ ਹੈ, ਸ਼ੋਅ ਆਫ ਕਰਨਾ, ਆਮ ਵੈਰੀ ਰਿਚ, ਮੈਂ ਪਤਾ ਨਹੀਂ ਸਾਰੀ ਪੰਜਾਬੀ ਸਿੰਗਰਾਂ ਥੱਲੇ ਲਾਤੀਆਂ, ਮੇਰੇ ਕੱਪੜੇ ਦੇਖੋ ਜੀ, ਮਹਿੰਗੇ ਤੋਂ ਮਹਿੰਗੀਆਂ ਡਰੈਸਾਂ ਹੁੰਦੀਆਂ। ਸੋ ਸ਼ੋਅ ਆਫ ਕਰਨਾ ਕਈ ਵਾਰ ਬੰਦੇ ਨੂੰ ਬਹੁਤ ਮਹਿੰਗਾ ਪੈਂਦਾ। ਸੋ ਸਿੰਪਲ ਸਿਟੀ ਲਾਈਫ ਜੀਓ। ਮੈਂ ਆ, ਮੈਂ ਜਿਵੇਂ ਆ, ਮੈਂ ਉਵੇਂ ਆ, ਮੈਂ ਹੈਪੀ ਆ। ਮੈਨੂੰ ਕੋਈ ਕੁਛ ਬੋਲੀ ਜਾਵੇ, ਮੈਨੂੰ ਕਵੇ ਗਰੀਬ, ਮੈਨੂੰ ਕਹੋ ਮਿਡਲ ਕਲਾਸ, ਮੈਨੂੰ ਕਹੋ ਅਮੀਰ, ਮੈਂ ਇੱਕ ਇਨਸਾਨ ਹੈ। ਔਰ ਮੈਨੂੰ ਜੋ ਆ ਸਾਰਾ ਕੁਝ ਮੈਂ ਸਵੇਰੇ ਉਹ ਲੈਟਰ ਪੜ੍ਹੀ, ਉਹ ਚ ਖਟਕਿਆ ਸਮਥਿੰਗ ਫਿਸ਼ੀ, ਤਾਂ ਮੈਂ ਵੀਡੀਓ ਬਣਾਤੀ। ਮੈਨੂੰ ਪਤਾ ਹੈ ਬਹੁਤ ਲੋਕਾਂ ਨੂੰ ਮੇਰੀ ਵੀਡੀਓ ਤੇ ਆਪੱਤੀਜਨਕ ਸਵਾਲ ਉੱਠਣੇ ਆ, ਬਹੁਤ ਲੋਕਾਂ ਨੂੰ ਮੇਰੇ ਕੁਝ ਵਰਡਸ ਪਸੰਦ ਨਹੀਂ ਆਉਣੇ। I don't care.
ਪਰ ਜੇ ਜਸਟਿਸ ਕਰਨਾ ਤਾਂ ਪੰਜਾਬ ਪੁਲਿਸ ਤੋਂ, ਪੰਜਾਬ ਸਰਕਾਰ ਤੋਂ ਮੇਰੀ ਅਪੀਲ ਆ ਕਿ ਦੋਨੋਂ ਪੱਖ ਬਰਾਬਰ ਰੱਖੇ ਜਾਣ। ਕੱਲਾ ਇਹ ਉਹ ਕੁੜੀ ਨੂੰ ਇਨੋਸੈਂਟ ਨਾ ਮੰਨੋ, ਉਹ ਬੰਦੇ ਨੂੰ ਵੀ ਸੁਣੋ, ਕਿਉਂਕਿ ਵਾਕਿਆ ਉਹ ਬੰਦੇ ਨੇ ਇਹਦੇ ਉੱਪਰ ਬਹੁਤ, ਪਿੰਕੀ ਧਾਰੀਵਾਲ ਨੇ ਤੇ ਬਹੁਤ ਪੈਸਾ ਲਾਇਆ, ਐਂਡ that's true.